ਜੀ ਸਤਿ ਸ੍ਰੀ ਅਕਾਲ ਜੀ ਜੇ ਮੇਰਾ ਨਾਮ ਵਿਸ਼ਾਲ ਕੁਮਾਰ ਹੈਗਾ ਜੀ ਮੇਰਾ ਕੁਝ ਦਿਨ ਪਹਿਲਾਂ 1 ਮਹੀਨੇ ਤੋਂ ਪਹਿਲਾਂ ਮੇਰਾ ਫੋਨ ਗਵਾਚਿਆ ਸੀਗਾ ਤੇ ਮੈਂ ਆਪਣੇ ਕਮਿਸ਼ਨਰ ਸਰ ਜੀ ਨਾਲ ਸਾਜੀ ਹੋ ਰੰਦਾ ਤੇ ਆਪਣੇ ਡਿਪਟੀ ਸਾਹ ਹੋ ਰੰਦਾ ਛੇਦਰਸ਼ਨ ਸਿੰਘ ਜੀ ਹੋ ਰਾਂ ਬਹੁਤ ਬਹੁਤ ਧੰਨਵਾਦ ਹੈ ਕਹਿੰ ਜਿਹੜਾ ਬਹੁਤ ਜਲਦੀ ਇਹ ਰਿਕਵਰ ਹੋਇਆ ਜੇ ਫੋਨ 1 ਮਹੀਨੇ ਤੋਂ ਪਹਿਲਾਂ ਫੋਨ ਸਾਡਾ ਰਿਕਵਰ ਹੋਇਆ ਜੇ ਮੈਂ ਪੂਰੀ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਇਹਨਾਂ ਨੇ ਸਾਨੂੰ ਫੋਨ ਇਨੀਸ਼ੀਏਟਿਵ ਲੱਭ ਕੇ ਦਿੱਤਾ ਜੀ ਤੇ ਮੈਂ ਆਸ਼ਾ ਕਰਦਾ ਜੀ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਸਾਡੇ ਕੰਮ ਹੁੰਦੇ ਰਹਿਣਗੇ। ਮੇਰਾ ਸਾਡਾ ਕੀਮਤੀ ਫੋਨ ਅਚਾਨਕ ਕਿਸੇ ਗਿੱਦੇ ਗੁੰਮ ਹੋ ਗਿਆ ਸੀਗਾ ਤੇ ਇਸੇ ਡਿਪਾਰਟਮੈਂਟ ਨੇ ਸਾਨੂੰ ਲੱਭ ਕੇ ਦਿਵਾਤਾ ਇਸ ਲਈ ਅਸੀਂ ਉਹਨਾਂ ਦੇ ਬਹੁਤ ਧੰਨਵਾਦਾਂ ਕਿਉਂਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਪਿਛਲੇ ਦਿਨੀ ਜਿਹੜੇ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ ਕੀਮਤੀ ਮੋਬਾਈਲ ਗੁੰਮ ਹੋਏ ਸੀ ਜਿਨ੍ਹਾਂ ਨੂੰ ਸਾਡੇ ਕਸ਼ਮਾ ਮੈਡਮ ਆਈਟੀ ਅਫਸਰ ਨੇ ਇਹਨਾਂ ਨੇ ਸੀਆਰ ਪੋਰਟਰ ਤੇ ਟ੍ਰੇਸ ਕਰਕੇ ਜਿਹੜੇ ਗੁੰਮਸ਼ਦਾ ਜਿਹੜੇ ਫੋਨ ਨੇ ਬਰਾਮਦ ਕੀਤੇ ਨੇ ਇਸ ਟਾਈਮ ਜਿਹੜੇ 8 ਫੋਨ ਅਸੀਂ ਜਿਹੜੇ ਲੱਭ ਕੇ ਲੋਕਾਂ ਨੂੰ ਦਿੱਤੇ ਕੀਮਤੀ ਫੋਨ ਨੇ ਕੀਮਤੀ ਡਾਟਾ ਉਹਨਾਂ ਵਿੱਚ ਫੀਡਾ ਉਹਨਾਂ ਦਾ ਇਸ ਤੋਂ ਪਹਿਲਾਂ ਅਸੀਂ 43 ਫੋਨ ਜਿਹੜੇ ਗੁੰਮਸ਼ਦਾ ਇਹ ਲੱਭ ਕੇ ਜਿਹੜੇ ਅਸਲ ਵਾਸਤੇ ਦੇ ਹਵਾਲੇ ਕੀਤੇ ਆ ਅੱਜ ਉਸੇ ਲੜੀ ਤਹਿਤ ਅਸੀਂ 8 ਹੋਰ ਫੋਨ ਟ੍ਰੇਸ ਕਰਕੇ ਇਹਨਾਂ ਦੇ ਵਾਸਤੇ ਦੇ ਹਵਾਲੇ ਕਰ ਰਹੇ ਆ ਜੀ ਕਿਉਂਕਿ ਜਦੋਂ ਕਿਸੇ ਦਾ ਫੋਨ ਗੁੰਮ ਹੋਇਆ ਕਿ ਇੱਕ ਤਾਂ ਕੀਮਤੀ ਫੋਨ ਹੁੰਦੇ ਆ ਇੱਕ ਉਹਨਾਂ ਦਾ ਡਾਟਾ ਬਹੁਤ ਵਿੱਚ ਹੁੰਦਾ ਆ ਇਸ ਕਰਕੇ ਮੇਰੇ ਨਾਲ ਜਿੰਨੇ ਵੀ ਖੜੇ ਐ ਇਹਨਾਂ ਨੂੰ ਅਜਿਹੀ ਫੋਨ ਲਾ ਕੇ ਦਿੱਤੇ ਆ ਪੰਜਾਬ ਪੁਲਿਸ ਵੱਲੋਂ ਇਸੇ ਤਰ੍ਹਾਂ ਜਿਹੜੀ ਪਬਲਿਕ ਦੀ ਹੈਲਪ ਕੀਤੀ ਜਾ ਜਾਂਦੀ ਰਹੇਗੀ